ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਉਮੀਦ ਆ ਠੀਕ ਠਾਕ ਹੋਵੋਗੇ। ਅੱਜ ਲੱਗੇ ਆ ਆਪਾਂ, ਮੈਂ ਕਿਹਾ ਵਿਹਲੇ ਆ, ਚਲੋ ਹਲੇ ਕਣਕ ਬੀਜਣ 'ਚ ਰਹਿੰਦਾ ਥੋੜ੍ਹਾ ਟਾਈਮ ਆ, ਝੋਨਾ ਵੀ ਖੜ੍ਹਾ ਆ ਆਪਣਾ ਹਲੇ, ਵੀ ਜਦ ਤੱਕ ਆਪਾਂ ਵਿਹਲੇ ਆ ਤੇ ਆਪਾਂ ਆੜ ਘੜ ਲਈਏ। ਤੇ ਇੱਧਰ ਆਪਾਂ ਸਪਰੇਅ ਮਾਰਤੀ ਸੀ ਸਾਰੇ, ਤੇ ਇਹਦਾ ਤਾਂ ਕਮਾਲ ਹੋ ਗਿਆ ਵੀ ਮੈਂ ਸਪਰੇਅ ਨੇ ਕਰ ਦਿੱਤਾ ਕੰਮ ਸਾਰਾ, ਪਰ ਇੱਧਰ ਘਾਹ ਬਹੁਤ ਜ਼ਿਆਦਾ ਸੀ। ਆਹ ਦੇਖੋ, ਇੱਧਰ ਘਾਹ ਬੜਾ ਸੀਗਾ ਤੇ ਸਪਰੇਅ ਨੇ ਚਲੋ ਸਾੜ ਤਾਂ ਦਿੱਤਾ, ਪਰ ਫੇਰ ਵੀ ਵਿੱਚ ਹੀ ਪਿਆ ਸੀ ਤੇ ਪਾਣੀ ਤੁਰਦਾ ਨਹੀਂ ਸੀ ਚੰਗੀ ਤਰ੍ਹਾਂ। ਤੇ ਆਪਾਂ ਅੱਜ ਲੱਗੇ ਹੋਏ ਆ ਘੜਨ ਆੜ। ਘੜ ਕੇ ਆਹ ਇੱਧਰ ਵੀ ਦੇਖਿਓ, ਸਾਰੀ ਆਪਾਂ ਹੁਣ ਕਰਾਂਗੇ, ਉਹ ਧੁਰ ਤੱਕ, ਉਹ ਉੱਥੋਂ ਤੱਕ ਕਰਾਂਗੇ ਜਿੱਥੇ ਉਹ ਬੇਰੀ ਲਮਕਦੀ ਥੱਲੇ ਨੂੰ, ਉੱਥੋਂ ਤੱਕ ਪੂਰੀ ਸਫਾਈ ਕਰਾਂਗੇ। ਬਾਕੀ ਆਪਣੀ ਆੜ ਸਾਰੀ ਸਾਫ਼ ਆ ਤੇ ਇਹ ਇੰਨਾ ਕੁ ਟੋਟਾ ਰਹਿੰਦਾ ਸੀ, ਮੈਂ ਚਲੋ ਕਰਦੇ ਆ। ਆਹ ਭੰਗ ਦੇ ਬੂਟੇ ਦੇਖੋ ਕਿੱਡੇ ਕਿੱਡੇ ਹੋਏ ਆ। ਹੁਣ ਝੋਨਾ ਆਪਾਂ ਕੱਲ੍ਹ ਨੂੰ ਵਢਾ ਦੇਣਾ ਆ ਤੇ ਹੁਣ ਪੂਰਾ ਪੱਕ ਗਿਆ ਆ। ਹੁਣ ਜ਼ਿਆਦਾ ਨਹੀਂ ਆਪਾਂ ਵੇਟ ਕਰਨੀ, ਮੁੜ ਕੇ ਮੰਡੀਆਂ ਦਾ ਵੀ ਔਖਾ ਹੋ ਜਾਂਦਾ, ਤੇ ਇਸ ਲਈ ਆਪਾਂ ਕੱਲ੍ਹ ਨੂੰ ਇਹ ਵਢਾ ਦੇਣਾ ਆ ਸਾਰਾ ਝੋਨਾ। 7 ਕਿੱਲੇ ਆਪਣੇ ਰਹਿੰਦੇ ਸੀ, ਆਪਾਂ ਵਢਾ ਕੇ ਕੱਲ੍ਹ ਨੂੰ ਲੈ ਜਾਣੇ ਮੰਡੀ। ਤੇ ਫੇਰ ਤੁਹਾਨੂੰ ਦੱਸਾਂਗੇ ਵੀ ਕੀ ਝਾੜ ਆਉਂਦਾ ਤੇ ਸਾਰਾ ਸਿਸਟਮ ਤੁਹਾਨੂੰ ਦੱਸ ਦਿਆਂਗੇ ਵੀ ਕੀ ਝਾੜ ਆਉਂਦਾ ਆਪਣਾ। ਤੇ ਆਹ ਲੱਗੇ ਹੋਏ ਦੇਖੋ ਸਫਾਈ ਐਨ, ਆਪਾਂ ਹੁਣ ਇਹ ਪੱਧਰੀ ਕਰ ਦੇਣੀ ਆੜ ਸਾਰੀ ਇੱਧਰੋਂ ਵੀ, ਤੇ ਕਰਕੇ ਫੇਰ ਆਪਾਂ ਕੱਲ੍ਹ ਨੂੰ ਝੋਨਾ ਵੱਢਾਂਗੇ ਤੇ ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ, ਤੇ ਕਿੰਨਾ ਆਪਣਾ ਕੀ ਪਰਫਾਰਮੈਂਸ ਨਿਕਲਦੀ ਇਹਦੀ ਝੋਨੇ ਦੀ, ਦੇਖਦੇ ਆਂ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਲਓ ਵੀ ਮਿੱਤਰੋ, ਕਰ ਦਿੱਤੀ ਆੜ ਪੂਰੀ ਸਾਫ਼, ਉਹ ਤਾਂ ਕਰ ਦਿੱਤੀ ਆ। ਹੁਣ ਇੱਧਰ ਨੂੰ ਲੱਗਣ ਲੱਗੇ ਆ, ਇੱਧਰੋਂ ਐਸ ਰੁੱਖ ਤੇ ਥੋੜ੍ਹੀ ਜਿਹੀ ਹੋਰ ਰਹਿ ਜਾਣੀ ਆ ਬਸ, ਫੇਰ ਆਪਣੀ ਆੜ ਪੂਰੀ ਸਾਫ਼ ਆ। ਇੱਧਰ ਪੂਰੀ ਵਧੀਆ ਆ, ਸਾਫ਼ ਆ ਆੜ, ਇਹਦੇ ਰਾਉਂਡ ਅਪ ਮਾਰ ਗਏ ਸੀ, ਸਾਰੀ ਵਧੀਆ ਹੋ ਗਈ ਆ। ਤੇ ਬਸ ਹੁਣ ਆਪਾਂ ਆਹ ਕਰਕੇ ਫੇਰ ਵਿਹਲੇ ਆ ਤੇ ਫੇਰ ਆਪਾਂ ਕੱਲ੍ਹ ਨੂੰ ਝੋਨਾ ਵਢਾ ਕੇ ਫੇਰ ਕਣਕ ਦੀ ਬਿਜਾਈ ਸ਼ੁਰੂ ਕਰਾਂਗੇ, ਖੇਤਾਂ ਦੀ ਤਿਆਰੀ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਕਰੋ ਚੈੱਕ ਬਾਈ, 26 ਝੋਨਾ। ਉਹ ਪਰੇ 31 ਆੜ ਤੋਂ ਪਰਲੀ ਪਰਲੀ ਸਾਈਡ 31 ਆ, ਇੱਧਰ 26 ਆ ਲਾਇਆ ਹੋਇਆ ਆਪਾਂ ਸਾਰੇ। ਇੱਧਰਲੀ ਸਾਈਡ 31 ਆ, ਇੱਧਰ 26 ਆ, ਸਾਰੀ ਧੁਰ ਤੱਕ ਇਦਾਂ ਹੀ। 3 ਕਿੱਲੇ ਇੱਧਰ ਆ, ਤਿੰਨ ਹੀ ਆ, ਢਾਈ ਇੱਧਰ ਆ, ਢਾਈ ਇੱਧਰ ਆ ਪੂਰੇ। ਤੇ ਕਿੱਲਾ ਇੱਕ ਆਪਣਾ ਥੱਲੇ ਆ, ਅੱਧਾ ਕਿੱਲਾ ਉਹਦੇ ਨਾਲ ਆ 31 ਦਾ ਲੱਗਾ ਹੋਇਆ, ਉਹ 26 ਦਾ ਆ ਕਿੱਲਾ ਪੂਰਾ, ਤੇ ਅੱਧਾ ਕਿੱਲਾ ਉਧਰ 26 ਦਾ ਲਾਇਆ ਹੋਇਆ। 4 ਕਿੱਲੇ 26 ਦੇ ਆ ਤੇ ਤਿੰਨ 31 ਦੇ ਆ, ਸੱਤ ਰਹਿੰਦੇ ਆ। ਤੇ ਆਹ ਆੜ ਤਾਂ ਆਪਾਂ ਪੂਰੇ ਸੀਜ਼ਨ ਵਰਤੀ ਨਹੀਂ ਬਈ, ਇਹ ਹੁਣ ਗਾਂਹ ਨੂੰ ਖਤਮ ਹੀ ਕਰ ਦੇਣੀ ਆ ਇਹ। ਇਹ ਇੱਥੋਂ ਚੱਕ ਕੇ ਉਹ ਮੋਹਰਿਓਂ ਵੀ ਜਿਹੜੀ ਆੜ ਨਾਲ ਨਾਲ ਇਹਦੇ ਜਾਂਦੀ ਆ, ਉਹ ਵੀ ਚੱਕ ਕੇ ਇੱਥੋਂ ਸਿੱਧੀ ਡਾਇਰੈਕਟ ਉਹ ਥੱਲੇ ਵਾਲੇ ਖੱਤੇ ਤੋਂ ਸਿੱਧੀ ਡਾਇਰੈਕਟ ਉੱਥੇ ਪਾ ਦੇਣੀ ਆ। ਇੰਨੀ ਜਿਹੜੀ ਆੜ ਐ ਨੂੰ ਜਾਂਦੀ ਆ, ਇਹ ਆਪਣਾ ਥਾਂ ਉਹਨਾਂ ਵਿੱਚ ਕਵਰ ਹੋ ਜਾਊਗਾ। ਤੇ ਆਹ ਦੇਖੋ ਬਈ, ਆਹ ਵੀ ਝੋਨਾ ਪੂਰਾ ਵਧੀਆ ਹੋਇਆ ਵਾ ਪੱਕਾ ਐਨ। ਮੰਜਰ ਮੰਜਰ ਇਹਦੀ ਵੀ ਸੋਹਣੀ ਆ, ਦਾਣਾ ਵੀ ਪੂਰਾ ਵਧੀਆ ਸਾਫ਼ ਆ ਬਈ। ਤੇ ਇਹ ਵੀ ਪੂਰਾ ਹੁਣ ਐਨ ਪੱਕਿਆ ਹੋਇਆ ਵਾ। ਤੇ ਨਾਲ ਹੀ ਆਪਾਂ ਇਹ ਚਕਾ ਦੇਣਾ ਆ, ਦੋਵੇਂ ਇਕੱਠੇ ਹੀ ਆਪਾਂ ਮਤਲਬ ਕਿ ਸੱਤੇ ਦੇ ਸੱਤੇ ਇਕੱਠੇ ਹੀ ਵੱਢ ਦਿਆਂਗੇ। ਤੇ ਇਹ ਤਾਂ ਹੁਣ ਹੋਇਆ ਹੀ ਹੋਇਆ, ਕਿਤੇ ਕਿਤੇ ਹੀ ਦਾਣਾ ਇਹਦਾ ਹਰਾ ਆ।